ਹਾਂ।
ਉਹਦੇ ਅੱਗ।
ਨੀ ਮੈਂ ਮਰ ਜਾ, ਬਹੁਤ ਸੋਹਣੀ ਵੇਲ ਲਈ, ਉੱਕਣੀ ਘੁਮਾ ਲਾ ਹਨਾ।
ਸੀਰਤ ਦਾ ਰੋਟੀ ਛੇਤੀ ਸਿੱਖ ਜਾਣਾ ਨੇ।
ਇਹਨੇ ਸਿੱਖ ਜਾਣਾ। ਅੱਲਾ, ਹਟ ਜਾ, ਹੋਰ ਵੇਲ ਦੇ।
ਤੈਂ ਰੋਟੀ ਜਾਲ ਲੈਣੀ ਮੰਮੀ ਤਵੇ ਪਰ।
ਉਹ ਵੀ ਜਾਏ।
ਇਹ ਇਹ ਮੇਰੀ ਸੋਹਣੀ ਜੀ ਨੇ ਕਿੰਨੀ ਸੋਹਣੀ ਰੋਟੀ ਪਕਾਈ ਆ, ਲੈ ਇੰਨੀ। ਇੱਧਰ ਇੱਧਰ ਤੇ ਥੋੜਾ ਬਾਈ ਜਾ ਤੂੰ ਇੱਧਰ।
ਇੱਕ ਰੋਟੀ ਹੁਣ ਹੋਰ ਬਣਾਈ, ਠੀਕ ਆ?
ਹਾਂ, ਦਿਆ ਕਰੋ ਇਹਨੂੰ ਆਟਾ।
ਹਾਂ, ਫਿਰ ਤਾਂ ਮੇਰੀ ਰੋਟੀਆਂ ਬਣ ਗਈਆਂ।
ਤੂੰ ਮੈਨੂੰ ਬਣਾਉਣ ਨਹੀਂ ਦਿੰਦੀ ਆਪਣੀ।
ਨਾ, ਇੱਕ ਅੱਧੀ ਰੋਟੀ ਦਾ, ਹਾਂ, ਬਾਅਦ ਚ।
ਪੁੱਤ ਫੇਰ ਮੈਂ ਮੈਂ ਲੇਟ ਹੋ ਜਾਂਦੀ ਕਈ ਵਾਰ, ਮੈਨੂੰ ਕਾਹਲੀ ਹੁੰਦੀ ਆ।
ਫਿਰ ਤੂੰ ਐ ਕਰਿਆ ਕਰ ਪੁੱਤ, ਇੱਕ ਰੋਟੀ ਬਣਾਇਆ ਕਰ ਦੋ ਬਸ। ਲੈ ਮੈਨੂੰ ਆਹ ਲੈ ਲਾ ਮੈਥੇ। ਵੇਲ ਵੇਲ ਆ, ਸਿੱਧੀ ਰੱਖ ਕੇ।
ਮੰਮੀ ਤਾਂ ਰੋਟੀ ਜਾਲ ਲੈਣੀ।
ਆ ਲੋਟ ਕਰ ਲਾ। ਹਾਂ, ਸਿੱਧਾ ਕਰ ਲਾ।
ਗਇਆ।
ਖੜ ਜੋ, ਪਹਿਲਾਂ ਦੇਖ ਤਾਂ ਲਈਏ ਦੀ ਦੀਦੀ ਨੂੰ ਕਿਆ ਕਰਦੀ ਦੀਦੀ। ਮੈਂ ਰੋਟੀ ਬਣਾਉਂਦੀ ਪੁੱਤ ਤੇਰੇ ਜੋਗੀ, ਤੇਰੇ ਜੋਗੀ ਰੋਟੀ ਬਣਾਉਂਦੀ।
ਹਾਂ।
ਰੋਟੀ ਬਣਾ ਕੇ ਦਿਆ ਕਰੂ ਤੈਨੂੰ ਇਹ, ਤੇ ਤੂੰ ਨੌਕਰੀ ਕਰਨ ਜਾਇਆ ਕਰੂੰਗਾ ਹਨਾ।
ਖਾ ਲਈ, ਖਾ ਲਈ ਰੋਟੀ ਤੂੰ ਸੀਰਤ ਦੀ।
ਆਪਾਂ
ਨਹੀਂ ਤਾਂ ਚੱਲ ਸੀ ਤੇ ਮੈਂ ਆਪ ਪਲੇਥ ਲਾ ਦਵਾਂ ਮਾੜਾ ਜਿਹਾ ਹੋਰ।
ਪਲੇਥਣ ਲਾ ਲਾ ਮਾੜਾ ਜਾ।
ਹਾਂ, ਇੱਧਰ ਨੂੰ ਹੁਣ ਇੱਧਰ ਤੇ ਵੇਲ ਦੇ।
ਉਹਨੂੰ ਦਾ ਨੌਕਰੀ ਲੱਗੇ ਕਰੂੰਗਾ।
ਹੂੰ।
ਮੈਂ ਵੀ ਮੈਂ ਵੀ ਮੈਂ
ਹੂੰ, ਵੇਲ ਦੇ ਪਾਉ, ਹਾਂ ਵੇਲ ਦੇ।
ਤੂੰ ਤੂੰ ਨਹੀਂ ਤੂੰ ਬੇਲੇ।
ਤੂੰ ਵੇਲ ਦੇ, ਤੂੰ ਆਪਣਾ ਤਵਾ ਖਾਲੀ ਪਿਆ।
ਤੂੰ ਹੀ ਬਣਾ ਲਾ,
ਤੂੰ ਹੀ ਬੇਲੇ।
ਇਹ ਤਾਂ ਖਾਣੇ ਵਾਲਾ।
ਮੁੰਡੇ ਨੀ ਪਕਾਇਆ ਕਰਦੇ ਹੁੰਦੇ।
ਕਿਉਂ? ਅਸਾਂ ਵੀ ਸਿਖਾਉਣਾ ਹੈ।
ਸੱਚੀ ਗੱਲ ਆ। ਬਾ ਹੋਰ ਬਾ ਵੇਲ ਦੇ।
ਹਾਂ।
ਓਏ,
ਹਨਾ ਵੀ ਦੀਦੀ।
ਹੱਥ ਹੱਥ ਦੇ।
ਮੈਂ ਵੀ ਹੋ ਰਹੀ ਹੈ।
ਆਹ ਲੋਡ ਕਰ ਦੇ ਇੱਧਰ ਤੇ ਗੋਲ ਬਣਾ ਲਾ।
ਮੈਂ ਵੀ ਮੈਂ ਵੀ ਹੋ ਰਹੀ ਹੈ।
ਆ ਦੇਖੀ, ਆ ਵੀ ਸ਼ੁਰੂ ਹੋ ਗਿਆ ਹੁਣ। ਤੂੰ ਰਹਿਣ, ਤੂੰ ਕੱਲ ਨੂੰ ਬਣਾਈ, ਠੀਕ ਆ?
ਤੂੰ ਕੱਲ ਨੂੰ ਬਣਾਈ।
ਕੱਲ ਨਾ ਬਣਾਈ।
ਪਹਿਲਾਂ ਦੀਦੀ ਨੂੰ ਬਣਾ ਲੈ।
ਹਾਂ, ਕੱਲ ਨੂੰ ਦਿਨ ਚ ਬਣਾਇਓ।
ਹਾਂ।
ਹਾਂ, ਦਿਨ ਚ ਬਣਾਈ।
ਚੱਲ ਪੁੱਤ ਪਾ, ਪੁੱਤ ਪਾ ਪਾ ਦੇ।
ਤੂੰ ਖਾਈ ਹੁਣ ਦੀਦੀ ਦੀ ਬਣਾਈ ਹੋਈ।
ਹਾਂ
ਹਟ।
ਪਲੇਥਣ ਲਾ ਦੇ ਮੰਮੀ, ਫਿਰ ਵਧਾਈ ਜਾਊਗੀ ਇਹ।
ਹਾਂ, ਉਹਨੇ ਬਰੇਤ ਲਾ।
ਰੋਟੀ ਦੇ ਦੇ। ਬੜਾ ਬਣਾਤਾ ਲਾਮਾ।
ਪਤਾ ਬਣਾ ਲੈਂਦੇ, ਕਾਹਦੇ ਨਾਲ ਖਾਊਗਾ?
ਬਣਾ ਲਾ ਪੁੱਤ।
ਚਲੋ, ਐਵੇਂ ਬਣਾਏਗਾ।
ਹਾਂ ਹਾਂ, ਬਣਾ ਲੈ ਪੁੱਤ, ਬਣਾ ਲੈ।
ਵੈਰੀ ਗੁੱਡ।
ਹਾਂ, ਐ ਕਰ ਲਿਆ ਕਰ, ਐ ਕਰ ਲਿਆ ਕਰ। ਹੋਰ ਮਾਰ ਰੱਖੀ ਜਾਂਦਾ। ਓ ਹੋ ਹੋ ਹੋ।
ਨਾਲੇ ਘੀ ਲਾਈ ਜਾਂਦਾ ਇਹ ਰੋਟੀਆਂ ਨੂੰ।
ਕੀ ਦੀ
ਨਾ ਪੁੱਤ, ਹੁਣ ਨਿਕਲੀ ਇਹ ਉਹ ਬਾਜੀ ਸਵਾਹ ਥੋੜਾ ਲਾਇਆ ਕਰਦੇ ਆ।
ਲਾ ਲਾ
ਸਵਾਦ ਆਉਣ ਲੱਗੀ।
ਸਵਾਹ ਹੀ ਲਾਈਦੀ, ਆਟਾ ਲਾਈਦਾ।
ਲੈ। ਹਾਂ, ਦੇ।
ਰੋਟੀ ਦੇ ਦੇ।
ਸਿਖਾ ਦੀ ਮੰਮੀ ਹੁਣ ਇਹਨੂੰ ਰੋਟੀ ਬਣਾਉਣੀ।
ਹਾਂ, ਇੱਧਰ ਇੱਧਰ ਬਹਿ ਜਾ।
ਇਹ ਤੇ ਆਹੀ ਕੰਮ ਕਰਾ ਲਿਆ ਕਰੀ।
ਬਣਾ ਬਣਾਉਣੀ ਵੀ ਆਉਂਦੀ ਆ।
ਚੱਲ ਠੀਕ ਆ, ਹੁਣ ਤੈਂ ਘਰਾਂ ਰੋਜ਼ ਬਣਾਏਗਾ ਨੀ, ਠੀਕ ਆ?
ਠੀਕ।
ਹਾਂ।
ਕੱਲੀ ਨਹੀਂ।
ਕੱਲੀ ਨਹੀਂ ਭਾਈ, ਮੰਮਾ ਨਾਲ ਪੱਕਣਗੀਆਂ, ਮੰਮਾ ਨਾਲ ਪੱਕਿਆ ਕਰਨਗੀਆਂ।
ਕੱਲੀ ਨੇ ਨੀ, ਮੰਮਾ ਨਾਲ।
ਦੋ ਪਕਾਇਆ ਕਰ ਰੋਜ਼।
ਇਹ ਤਾਂ ਜਸ਼ਨ ਨਾਲ ਵੀ ਜ਼ਿਆਦਾ ਵਧੀਆ ਬਣਾਉਂਦੀ ਆ ਨਾ।
ਦੇਖ ਸਹੀ, ਹਾਂ।
ਉਹ ਵੀ ਨੀ ਇੰਨੀ ਕੋਲ ਬਣਾਉਂਦੀ।
ਲੈ। ਆਏ ਘੁਮਾ ਦਿਆ ਕਰ ਪੁੱਤ, ਆਏ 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 ਕਰ ਲਿਆ ਕਰ, ਆਏ।
ਰੋਟੀ ਦੇ ਦੇ ਮੰਮਾ।
ਅੱਛਾ, ਆਏ।
ਖੜ ਜਾ, ਪਹਿਲਾਂ ਦੀਦੀ ਨੂੰ ਬਣਾ ਲੈਣ ਦੇ।
ਬਸ ਬਸ, ਘੁਮਾ ਦੇ, ਇੱਧਰ ਨੂੰ ਕਰ ਦੇ।